ਸਰ ਜੀ, ਨਾ ਖਾਣ ਨਾ ਪੀਣਾ, ਅੱਜ 10 ਦਿਨ ਹੋਈ ਗਏ, ਤੱਕੀ ਸਕਦੇ ਸਾਡੇ ਅੰਦਰ ਬੇੜੇ, ਨਾ ਰੋਟੀ ਬਣਾਣੀ, ਨਾ ਖਾਣੀ, ਨਾ ਮੇਰੇ ਮੁੰਡੇ ਨੇ ਖਾਣੀ। ਇਹ ਵੀ ਬਸ ਸਵੇਰੇ ਨਿਕਲਦਾ, ਆਖਦਾ, "ਮੰਮੀ, ਮੈਂ ਨਹੀਂ ਆਣਾ ਘਰ, ਮੈਂ ਨਹੀਂ।"
ਮੇਰਾ ਨਾਮ ਭੂਸ਼ਣ ਸੰਧੂ ਹੈ ਤੇ ਤੁਸੀਂ ਦਿਖਾ ਰਹੇ ਹੋ AAPSI SAANJH TV channel. ਸਾਥੀਓ, ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਅਸ Bishnah ਵਿਧਾਨ ਸਭਾ ਖੇਤਰ ਦਾ ਗ੍ਰਾਂ ਜਿਹੜਾ Prithipur ਹੈ, ਜਿੱਥੇ ਅਸ ਆਏ ਨੇ, ਜਿੱਥੇ ਦੱਸਿਆ ਜਾ ਰਿਹਾ ਕਿ 10 ਦਿਨ ਹੋਈ ਆ ਪਲਕ ਗੀ ਆਪਣੇ ਘਰਾਂ ਲਾਪਤਾ ਹੋਏ ਦੇ, ਮਗਰ ਅਜੇ ਤੱਕ ਪਲਕ ਦਾ ਕੋਈ ਵੀ ਪਤਾ ਨਹੀਂ ਚੱਲਾ ਦਾ। ਪਰਿਵਾਰ ਦਾ ਬਹੁਤ ਬੁਰਾ ਹਾਲ ਹੈ। ਪਰਿਵਾਰ ਇੰਨਾ ਪਰੇਸ਼ਾਨ ਹੋਈ ਚੁੱਕੇ ਦਾ ਕਿਉਂਕਿ ਅੱਜ 10 ਦਿਨ ਹੋਣੇ ਆਈ ਚੁੱਕੇ ਨੇ, ਮਗਰ ਪਲਕ ਦਾ ਪਤਾ ਨਹੀਂ ਚੱਲਾ ਦਾ। ਉਹਦੇ ਕੰਨੈ ਇੱਕ ਛੋਟੀ ਬੇਟੀ ਵੀ ਪਲਕ ਆਪਣੇ ਕੰਨੈ ਲਈ ਗਈ ਦੀ ਹੈ ਤੇ ਇੱਕ ਬੇਟਾ ਜਿਹੜਾ ਸਕੂਲ ਜਾਂਦਾ ਹੈ ਤੇ ਉਹ ਘਰ ਆ ਤੇ ਰੋਜ਼ ਆਪਣੀ ਮੰਮੀ ਲਈ ਕਦੇ ਉਸ ਕਮਰੇ ਗੀ ਤੁਪਦਾ, ਕਦੇ ਉਸ ਕਮਰੇ ਗੀ ਤੁਪਦਾ, "ਮੰਮੀ, ਆਪ ਕਹਾਂ ਗਏ ਹੋ? ਮੰਮਾ, ਆਪ ਕਹਾਂ ਗਏ ਹੋ?" ਬੁਖਾਰ ਉਸੀ ਹੱਦ ਕੋਲਾ ਜ਼ਿਆਦਾ। ਮਰ ਜੇ ਸਾਡੀ ਖਬਰ ਕੁਤੈ ਪਲਕ ਵੀ ਦਿਖਾ ਦੀ ਹੈ ਤਾਂ ਅਸ ਪਲਕ ਅੱਗੇ ਵੀ ਇੱਕ ਵਾਰੀ ਅਪੀਲ ਜ਼ਰੂਰ ਕਰਗੇ ਕਿ ਇੱਕ ਵਾਰੀ ਆਪਣੇ ਘਰ ਆह्लें कन्नै ਜ਼ਰੂਰ ਸੰਪਰਕ ਕਰਿਓ, ਕਿਉਂਕਿ ਘਰ ਆह्ले ਬਹੁਤ ਜ਼ਿਆਦਾ ਪਰੇਸ਼ਾਨ ਨੇ। ਪਲਕ ਦੇ ਜਿਹੜੇ ਪਤੀ ਨੇ, ਉਹਦੇ ਕन्नै ਗੱਲਬਾਤ ਕਰਨੇ। ਭਈਆ, केह् नांऽ तुं'दा?
ਸਰ, ਮੇਰਾ ਨਾਂ ਅਸ਼ਵਨੀ ਆ।
केह् ਗੱਲਬਾਤ ਹੋਈ ਜਿੱਤਨੇ?
ਸਰ, ਗੱਲਬਾਤ ਕੁਛ ਨਹੀਂ ਹੋਈ ਦੀ। ਉਸ ਦਿਨ ਗੁੜੀਆ ਤੇ ਛੋਟੀ ਜਿਹੀ ਗੁੜੀਆ ਮੇਰੀ, ਇਹ ਛੋਟੀ ਜਿਹੀ ਗੁੜੀਆ, ਇਹਦੇ ਪ੍ਰੈਸ ਲੱਗੀ ਸੀ। ਇਹਦੇ ਲੱਗੀ ਪ੍ਰੈਸ ਤੇ ਉਹਦੇ ਕੰਨੇ ਨਾ ਉਹਨੇ ਖਾਰਸ਼ ਕੀਤੀ। ਖਾਰਸ਼ ਕਰਨੇ ਕੰਨੇ ਤੇ ਉੱਥੇ ਬਲੀਡਿੰਗ ਹੋਣ ਲੱਗੀ ਪਈ ਤੇ ਉਹ ਆਖਾ ਕੰਨੇ ਬੁਖਾਰ ਹੋਈ ਆ ਕੁੜੀ ਦੇ। ਆਖਾ ਇੱਕ ਭਲਾ ਜਾਣਾ ਸ਼ਾਲਾਮਾਰ ਦੱਸਣ। ਮੈਂ ਆਖਿਆ, ਨਹੀਂ, ਸਾਡੇ ਪਿੰਡ ਵੀ ਆ ਡਾਕਟਰ, ਇੱਥੇ ਦੱਸੀ ਲਾ। ਆਖਦੀ, ਨਹੀਂ, ਉੱਥੋਂ ਫਰਕ ਲੱਗਣਾ। ਮੈਂ ਕਿਹਾ, ਚੱਲ ਠੀਕ ਆ, ਉੱਥੇ ਚੱਲਿਆ। ਤੇ ਮੈਂ ਚੱਲੀ ਆ ਕੰਮ ਉੱਪਰ, ਗੁੜੀਆ ਜਾ ਕੇ ਆਲਾ, ਮੈਂ ਕਿਹਾ ਜਾ ਉਸੇ ਛੱਡੀ ਆਇਆ ਉੱਥੇ, ਉਹ ਬੱਸ ਬਿਠਾਈ ਆਇਆ। ਤੇ ਇਹ ਅੱਗੇ ਗੁੜੀਆ ਗਈ, ਬੱਸ ਬਿਠਾਈ ਆਈ। ਬੱਸ ਬਿਠਾਣੇ ਦੇ ਬਾਵਜੂਦ ਸਵੇਰੇ ਤੋਂ ਗਏ ਸ਼ਾਮ ਤੱਕ ਕੋਈ। ਮੰਮੀ ਸ਼ਾਮੀ ਜਦੋਂ ਘਰ ਆਇਆ, ਮੰਮੀ ਆਖਾ ਜੀ, ਪਲਕ ਨਹੀਂ ਆਈ ਘਰ। ਮੈਂ ਕਿਹਾ, ਆਖਾ ਜੀ, ਮਾਸੀ ਦੇ ਘਰ ਜਾਣਾ ਤੇ ਮਾਸੀ ਦੇ ਘਰ ਹੋਈਏ ਤੇ ਕੀ ਪਤਾ ਅੱਜ ਰਾਤ ਰੋਣੇ ਦਾ ਮਨ ਕਰਾ ਦਾ ਹੋਗਾ। ਮੈਂ ਰਹਿਣ ਦੇ, ਅੱਗੇ ਕਿਹੜੀ ਵਿਚਾਰੀ ਕੁਸੈ ਦੇ ਘਰ ਜਾਂਦੀ ਮਿਲਣ ਗਿਲਣ। ਤੇ ਜਿਸ ਟਾਈਮ ਸਵੇਰ ਵੀ ਹੋਈ ਗਈ, ਫਿਰ ਅੱਗੇ ਦੁਪਹਿਰ ਵੀ ਹੋਈ ਗਈ, ਸ਼ਾਮ ਹੋਈ ਪਰਤੀ ਦੂਸਰੀ ਸ਼ਾਮ ਵੀ ਹੋਈ। ਦੂਸਰੀ ਸ਼ਾਮ, ਸ਼ਾਮੀ ਟਾਈਮ ਅਸ ਗਏ ਉਹਦੇ ਘਰ ਕਿ ਭਲਾ ਮਾਸੀ, ਪਲਕ ਆਈ? ਮਾਸੀ ਆਖੇ, ਨਹੀਂ, ਸਾਡੇ ਘਰ ਕੋਈ ਪਲਕ ਨਹੀਂ ਆਈ। ਅਸ ਭਲਾ ਪਤਾ ਬਾਬੇ ਜੀ ਦੇ ਗਏ हे, ਕੱਲ ਗਏ ਆਏ ਬਿਆਸ ਤੋਂ ਕੱਲ ਗਏ ਆਏ ਆ।
ਮਾਸੀ ਕਿਹੜੀ ਜਗ੍ਹਾ ਦੇ ਰੌਹਣੇ ਆह्ले?
ਖਾਰੀਆਂ ਰੌਹਣੇ ਵਾਲੀ, ਖਾਰੀਆਂ ਰੌਹਣੇ ਵਾਲੀ ਮਾਸੀ।
ਖਾਰੀਆਂ।
ਤੇ ਉਹਦੇ ਬਾਅਦ ਉੱਥੋਂ ਉਹਨੇ ਬਾਅਦ ਅਸੀਂ ਘਰ ਆਏ, ਮੰਮੀ ਆਖਿਆ, ਘਰ ਆਈ ਸੁਣਾਇਆ ਕਿ ਭਲਾ ਨਹੀਂ ਹੈਨੀ ਲੱਭੀ। ਫਿਰ ਸਾਨੂੰ ਸਰਪੰਚ ਕੋਲ ਗਏ, ਪੈਂਚ ਕੋਲ ਗਏ, ਸਰਪੰਚ ਪੈਂਚ ਕੋਲ, ਇਹਨੇ ਆਖਿਆ, ਤੁਸੀਂ ਇੰਨਾ ਕਰੋ ਕਿ ਕੰਪਲੇਨ ਕਰਵਾਓ। ਅਸੀਂ ਫਿਰ ਕੰਪਲੇਨ ਕਰਵਾਈ, ਉਸ ਦਿਨ ਕਿ ਕੰਪਲੇਨ ਕਰਵਾਈ ਆ। ਤੇ ਕੰਪਲੇਨ ਕਰਵਾਉਣੇ ਦੇ ਬਾਵਜੂਦ ਅੱਜ 10 ਦਿਨ ਹੋਈ ਗਏ ਨਾ, ਤੇ ਨਾ ਕੰਮ ਤੇ ਕਰਾ ਦੀ ਪੁਲਿਸ ਵੀ, ਅਸ ਨਹੀਂ ਆਖਦੇ ਨਹੀਂ ਕਰਾ, ਕੰਮ ਤੇ ਕਰਾ ਦੀ, ਲੇਕਿਨ 10 ਦਿਨ ਹੋਈ ਗਏ ਨਾ, ਨਾ ਅਜੇ ਤੱਕ ਕੋਈ ਪਤਾ ਨਹੀਂ ਚੱਲਿਆ।
ਅਜੇ ਤੱਕ ਕੋਈ ਪਤਾ ਨਹੀਂ ਚੱਲਾ। ਜਿਹੜਾ ਛੋਟਾ ਬੱਚਾ ਜਿਹੜਾ ਸਕੂਲ ਜਾਂਦਾ, ਉਹ ਵੀ ਆਖਦੇ ਬੜਾ ਪਰੇਸ਼ਾਨ ਹੈ।
ਉਹ ਜਿਹੜਾ ਛੋਟਾ ਬੱਚਾ ਪਰੇਸ਼ਾਨ ਨਹੀਂ, ਉਹ ਤੇ ਸਰ ਇੰਨਾ ਸੁੱਕੀ ਗਿਆ, ਉਹ ਤੀਲਾ ਹੋਈ, ਰੋਈ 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 ਰੋਈ, ਮੰਮਾ ਮੰਮਾ। ਆਖਿਰ ਚ ਬੱਚੇ ਦਾ ਕੀ ਕਸੂਰ ਹੈ? ਲੜਾਈ ਆਪਸ ਵਿੱਚ ਹੋਗ, ਚਲੋ ਕੀਤੀ ਵੀ ਉਹ ਲੜਾਈ ਹੋਗ ਵੀ ਨਹੀਂ ਵੀ ਹੋਗ, ਪਰ ਆਪਸ ਵਿੱਚ ਬੱਚੇ ਦਾ ਕੀ ਕਸੂਰ ਹੈ? ਜਿੱਥੇ ਵੀ ਆਏ, ਇੱਕ ਵਾਰੀ ਵਾਪਸ ਆਈ ਜਾ, ਆਪਣੇ ਬੱਚੇ ਦੇਖੇ ਲਾ।
क्योंकि बच्चे दी जिंदगी रुली जानी ऐ। ऐसा ना होए कि दिक्खी लै, अस जि'यां पले आं इ'यां निं बच्चे पलने चाहिदे। बच्चे अस आखने कि बच्चे शैल पली जान। मां ते में चल प्यो दा प्यार थोह्ड़ा बहुता देई सकना, जिन्ना बी अपने कोला होई सकदा, ते मां दा प्यार ते निं देई सकदा।
अगर जे खबर पलक दिक्खा दी तो उसी केह् संदेश ऐ?
उसी एह् ऐ कि बापिस आई जा, अपने बच्चे आइयै घर आई दिक्खी लै। और मेरी इ'यै रिक्वेस्ट ऐ कि अगर अज्ज बापिस आ, जे साढ़े कोला कोई गलतियां होई दियां न, आ सामने बैठियै गल्लबात कर, जेह्ड़ी गलतियां अस अपनियां गलतियां सुधारगे, ठीक ऐ। पर मेरी रिक्वेस्ट इ'यै कि घर आई जा बापिस, बस में इ'यै चाह्न्नां बस।
ਆਂਟੀ, ਤੁਹ ਕੀ ਮੰਗ ਕਰਨਾ ਚਾਹੁੰਦੇ ਹੋ ਪਲਕ ਅੱਗੇ ਇਹ ਖਬਰ ਦਿਖਾ ਦੀ ਕੁੱਤੇ ਦੇ?
ਅਸ ਇਓ ਐ, ਪਲਕ ਤੂੰ ਜਿੱਥੇ ਐ ਤੂੰ ਘਰ ਆਈ ਜਾ ਪੁੱਤਰ, ਆਪਣਾ ਮੁੰਡਾ ਆਣੀਏ ਦੇਖ, ਫਿਰ ਤੇਰੇ ਘਰ ਮੇਰਾ ਮੁੰਡਾ ਵੀ ਨਹੀਂ ਹੋਈ ਜਾਏ। ਇਹ ਵੀ ਫਿਰਦਾ ਰੌਂਹਦਾ ਬਾਹਰ ਸ਼ਦਾਈਆਂ ਗਰਾਂ ਦਾ, ਮੈਂ ਨਹੀਂ ਰੌਹਣਾ। ਜੇ ਪਲਕ ਨਹੀਂ ਆਈ ਤੇ ਮੈਂ ਵੀ ਨਹੀਂ ਬਚਣਾ। ਮੇਰੇ ਕੋਲ ਇਓ ਰਾਸਤਾ।
ਕਿਉਂਕਿ ਅਸ ਦਿਖਾ ਦੇ ਤੁੰਦੀ ਬੜੀ ਹਾਲਤ ਮਾੜੀ ਹੈ, ਜਿਹੜੇ ਤੁੰਦੇ ਕੋਲ ਬਲਵਾ ਤੱਕ ਕਰਨੀ ਹੈ, ਕਿਉਂਕਿ ਬਹੁਤ ਪਰੇਸ਼ਾਨ ਹੋ ਤੁਸ।
ਜੀ ਨਾ ਖਾਣਾ ਨਾ ਪੀਣਾ, ਅੱਜ 10 ਦਿਨ ਹੋਈ ਗਏ, ਤੱਕੀ ਸਕਦੇ ਸਾਡੇ ਅੰਦਰ ਬੇੜੇ, ਨਾ ਰੋਟੀ ਬਣਾਣੀ ਨਾ ਖਾਣੀ, ਨਾ ਮੇਰੇ ਮੁੰਡੇ ਨੇ ਖਾਣੀ। ਇਹ ਵੀ ਬਸ ਸਵੇਰੇ ਨਿਕਲਦਾ ਹਾਂ, ਆਖਦਾ ਮੰਮੀ ਮੈਂ ਨਹੀਂ ਆਣਾ ਘਰ, ਮੈਂ ਨਹੀਂ ਆਣਾ, ਪਲਕ ਨਹੀਂ ਆਈ ਤੇ ਮੈਂ ਨਹੀਂ ਆਣਾ ਘਰ। ਸਰ ਜੀ, ਜੇ ਇਸੀ ਵੀ ਕੁਛ ਹੋਈ ਗਿਆ ਫਿਰ ਮੈਂ ਕੀ ਕਰ ਸਕਨੀ ਆ? ਉਧਰੋਂ ਵੀ ਲਾਪਤਾ, ਇਹ ਵੀ ਹੋਈ ਗਿਆ, ਫਿਰ ਮੈਂ ਦੱਸੋ ਹਾਂ ਕੁਦੇ ਅੱਗੇ ਉਹ ਕਰੀ ਸਕਨੀ ਆ? ਬਸ ਮੇਰੀ ਇਹੋ ਹੈ।
ਗੁੜੀਆ, ਜਿਸ ਦਿਨ ਪਲਕ ਗਈ ਹੈ ਘਰ, ਆਖਰ ਤੁੰਦੇ ਕੰਨੇ ਗਈ, ਕੀ ਗੱਲਬਾਤ ਹੋਈ, ਕਹਾਂ ਮਿਲੀ ਗਈ थी वो उस दिन?
उस दिन कह रहे कि मैंने शालामार जाना है।
ओके।
तो कहते मेरे को मीरा साहब छोड़ के आ, तो मैंने कहा ठीक है। तो इधर से ही इधर कोटली कोटली वाली साइड से गए, तो इधर से बस जा रही थी, तो मैं मामी बस जा रही है, तो वो कहते हाँ। उन्होंने हाथ दिया, रुकवाई बस, वो बैठे, उसमें चले गए। तो लास्ट टाइम उन्होंने यही कहा कि मैंने अपनी मासी के घर जाना है। तो अब जिस दिन हमने पता किया, वो कहते हमारे पास नहीं आए।
अगर मामी आपको देख रही है, उनसे क्या रिक्वेस्ट करना चाहते हैं?
कि घर पे आ जाए, छोटी सी बच्ची है उनके साथ, अगर कुछ भी हो जाए, कोई मिसअंडरस्टैंडिंग हो जाए तो किसको कहेंगे हम? हाँ जी, तो अपना घर आके, छोटा सा बच्चा है वो रेहान, मतलब कि हम जितना मर्जी प्यार कर रहे हैं, उसकी बूजी वो बड़ा करते हैं, हम जितना मर्जी कर ले, जो माँ का हक है वो माँ ही दे सकते हैं ना, तो इसलिए यही रिक्वेस्ट।
उस दिन से कोई फोन कॉल वगैरह कुछ नहीं आया?
सर कुछ भी नहीं। हम यही कह रहे हैं कि एक बार फ़ोन तो कर देते कि मैं ठीक हूँ, या मेरी टेंशन ना लो, ये सब कुछ। ऐसा कुछ भी नहीं, कोई फ़ोन नहीं, कोई कुछ नहीं, कोई पता नहीं चल रहा सर। आज 10 दिन हो गए हैं, कोई भी मतलब कि।
ਸਾਥੀਓ, ਤੋਂ ਦਿਖ ਸਕਦੇ ਹੋ ਕਿ ਪਰਿਵਾਰ ਦਾ ਬਹੁਤ ਬੁਰਾ ਹਾਲ ਆ, ਰੋਈ ਰੋਈਏ ਬਹੁਤ ਬੁਰਾ ਹਾਲ ਆ। ਉਹਦਾ ਸਾਫ਼ ਹੀ ਆਖਣਾ ਹੈ ਕਿ ਪਲਕ ਜਿੱਥੇ ਵੀ ਕੁਤੇ ਤੂੰ ਹੈ, ਇੱਕ ਵਾਰੀ ਘਰ ਆਈ ਜਾ, ਇੱਕ ਵਾਰੀ ਫੋਨ ਕਾਲ ਕੇ ਕਰੀ ਓੜ। ਅਗਰ ਕੋਈ ਵੀ ਗੱਲਬਾਤ ਹੈ ਤੇ ਕੋਈ ਗਲਤੀ ਸਾਡੇ ਕੋਲ ਵੀ ਕੋਈ ਹੋਈ ਦੀ ਹੈ ਤਾਂ ਅਸੀਂ ਉਸ ਗਲਤੀ ਉੱਪਰ ਸੁਧਾਰ ਕਰਗੇ, ਕਿਉਂਕਿ ਬੜੇ ਅੱਛੇ ਤਰੀਕੇ ਕन्नै ਭਰਾ ਨੇ ਬੋਲਿਆ ਕਿ ਮੈਂ ਬਹੁਤ ਜ਼ਿਆਦਾ ਪਰੇਸ਼ਾਨ ਹਾਂ, ਕਿਉਂਕਿ ਮੇਰਾ ਵੀ ਦਿਲ ਨਹੀਂ ਕਰਦਾ ਕੰਮ ਕਾਜ ਕਰਨੇ ਦਾ। ਖਾਸ ਕਰ ਜਿਹੜਾ ਬੱਚਾ ਛੋਟਾ ਜਿਹੜਾ ਸਕੂਲ ਜਾਂਦਾ ਤਾਂ ਉਹ ਵੀ ਹਰ ਟਾਈਮ ਮਾਮੀ ਮੰਮੀ ਇਹ ਕਰਦਾ ਰਹਿੰਦਾ। ਮਗਰ ਅਸ ਥਾਣਾ ਪ੍ਰਭਾਰੀ ਜਿਹੜੇ ਮੀਰਾ ਸਾਹਿਬ ਦੇ ਆਜ਼ਾਦ ਮਨਹਾਸ ਹੋਰ न, उं'दे अग्गें बी इक रिक्वेस्ट करगे, क्योंकि बड़ा अच्छा कम्म करा दे न। जदूं उ'नें अपना पदभार संभाले दा, मीरा साहब बड़ा अच्छा कम्म कीता। मगर इक छोटी जेही अपील अस अपने चैनल दे राहें बी उं'दे तगर करगे कि इं'दे परिवार दी थोह्ड़ी जेही सुध बुद्ध लेई जाए, क्योंकि बहुत ज़्यादा परेशान ऐ। इक नार्मल परिवार ऐ, इक गरीब परिवार ऐ, जेह्ड़ी अपनी पूरी क्हानी दस्सा दे न कि केह् गल्लबात होई, क्योंकि बहुत ज़्यादा परेशान न। क्योंकि उं'दा माता होरें एह् गल्लबात बोली ऐ, नूंह् ते जेह्ड़ी घरा गेई गेदी, ओह्दे बाद बच्चा बी मिगी रोज इन्ना परेशान ऐ कि में बहुत ज़्यादा परेशान आं। घर बिच रुट्टी निं बनाने दा दिल करदा, क्योंकि अजें दिन 10 होई गे न, अजें तगर पलक दा कोई पता निं चलेआ। ते वीडियो गी ज़्यादा कोला ज़्यादा शेयर करेओ। अस इक बारी फिर फोटो दसगे। एह् पलक दर्शको तुस दिक्खी सकदे तस्वीर। अगर जे तुसें बी कुतै, जिन्ने साढ़े दर्शक दिक्खा दे न, जे कुतै पलक कुतै मिलदी ऐ ते कुतै जरूर संपर्क करेओ। अस कैप्शन बिच अश्विनी दा नंबर बी देई ओड़गे कि जरूर संपर्क करेओ, क्योंकि परिवार बहुत परेशान ऐ। इक नार्मल परिवार, इक गरीब परिवार ऐ जेह्ड़ा अपने परिवार लेई गुहार ला दा। ते वीडियो गी ज़्यादा कोला ज़्यादा शेयर जरूर करेओ।